ਤਾਂ ਇਹ ਜਿਹੜਾ ਸਤਲੁਜ ਦਰਿਆ ਬਿਲਕੁਲ ਕੰਢੇ ਤੇ ਖੜੇ ਹਾਂ ਅਸੀਂ, ਪਾਕਿਸਤਾਨ 3 ਕਿਲੋਮੀਟਰ ਹੈ। ਤਾਂ ਜਿੱਥੇ 12 ਪਿੰਡ ਡੁੱਬੇ ਹੋਏ ਆ ਤੇ ਟੀਮ ਆ ਜਿਹੜੀ ਸ਼੍ਰੀ ਗੰਗਾਨਗਰ ਤੋਂ ਪਹੁੰਚੀ ਹੋਈ ਹੈ। ਤਾਂ ਵੈਟਰਨਰੀ ਡਾਕਟਰ ਆ ਸਾਰੇ। ਤਾਂ ਇੱਥੇ ਜਿਹੜੀ ਹੈ ਰਿਲੀਫ ਹੈ ਜਿਹੜੀ ਮੈਡੀਕਲ ਦੀ, ਕੋਈ ਪਸ਼ੂ ਆ ਬਿਮਾਰ ਆ ਉਹਨਾਂ ਲਈ ਤੇ ਆਦਮੀ ਵੀ ਜੇ ਕੋਈ ਢਿੱਲਾ ਮਿੱਠਾ ਹੈਗਾ ਉਹਨਾਂ ਲਈ ਮੈਡੀਸਨ ਵੀ ਦੇ ਰਹੀ ਹੈ, ਤਾਂ ਉਹਨਾਂ ਦਾ ਚੈੱਕਅਪ ਵੀ ਕਰ ਰਹੀ ਹੈ। ਤਾਂ ਸ਼੍ਰੀ ਗੰਗਾਨਗਰ ਤੋਂ ਟੀਮ ਪਹੁੰਚੀ ਹੈ, ਮੈਡੀਕਲ ਟੀਮ ਹੈ, ਵੈਟਰਨਰੀ ਡਾਕਟਰ ਹੈ, ਤਾਂ ਇੱਥੇ ਦਵਾਈਆਂ ਦੀ ਪੂਰੀ ਗੱਡੀ ਲੈ ਕੇ ਆਏ ਆ ਵੀਰ। ਤਾਂ ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਭੀਮ ਮਿਰਜ਼ੇਵਾਲਾ ਹੈ ਜੀ, ਮਿਰਜ਼ੇਵਾਲਾ ਪਿੰਡ ਤੋਂ ਹਾਂ ਜੀ ਮੈਂ, ਸ੍ਰੀ ਗੰਗਾਨਗਰ ਜ਼ਿਲ੍ਹਾ ਰਾਜਸਥਾਨ ਤੋਂ ਜੀ। ਅਸੀਂ ਸਾਰੇ ਪਿੰਡ ਤੋਂ ਇਕੱਠਾ ਕਰਕੇ ਮਿਰਜ਼ੇਵਾਲਾ ਦੀ ਤਰਫ ਤੋਂ ਸੇਵਾ ਲੈ ਕੇ ਆਏ ਹਾਂ। ਇੱਥੇ ਸਾਰੇ ਸਾਥੀ ਮਿਲ ਕੇ ਸਾਡੀ 30-35 ਜਣਾਂ ਦੀ ਟੀਮ ਆਈ ਹੋਈ ਹੈ ਜੋ ਲੰਗਰ ਕਰਨ ਗਈ ਹੋਈ ਹੈ ਜੀ। ਬਾਕੀ 35-40 ਢਾਣੀਆਂ ਤੇ ਅਸੀਂ ਪਹੁੰਚ ਚੁੱਕੇ ਹਾਂ। ਬਾਕੀ ਪ੍ਰਸ਼ਾਸਨ ਦੇ ਨਾਲ ਅਸੀਂ ਗੱਲ ਕੀਤੀ ਹੈ ਤੇ ਉਹ ਸਾਨੂੰ ਬੋਟ ਬੂਟ ਦੀ ਸੇਵਾ ਪ੍ਰਬੰਧ ਕਰਵਾਈ ਜਾਂਦੀ ਹੈ ਤੇ ਇਹ ਜਿਹੜੀ ਢਾਣੀਆਂ ਡੁੱਬੀਆਂ ਹੋਈਆਂ ਇੱਧਰ, ਉਸੇ ਅਸੀਂ ਪਹੁੰਚਾਂਗੇ। ਡਾਕਟਰ, ਵੈਟਰਨਰੀ ਡਾਕਟਰ ਹੈ ਤੇ ਮੈਡੀਕਲ ਸੇਵਾ ਹੈ ਸਾਡੇ ਕੋਲੇ।
ਜ਼ਿਆਦਾ ਤਕਲੀਫ ਕੀ ਆ ਰਹੀ ਹੈ ਹੁਣ?
ਸਰ, ਤਕਲੀਫ ਆਹੀ ਆ ਰਹੀ ਹੈ ਜੀ ਜ਼ਿਆਦਾ ਕਿ ਬੋਟ ਬੂਟ ਦੀ ਕਮੀ ਹੈ, ਢਾਣੀਆਂ ਤੱਕ ਪਹੁੰਚ ਨਹੀਂ ਪਾ ਰਹੇ ਜੀ ਮੇਨ।
ਮੈਡੀਸਨ ਸਹੂਲਤ ਜਾ ਹੁਣ ਤੁਸੀਂ ਕਦੋਂ ਤੋਂ ਆਏ ਹੋ?
ਹਾਂਜੀ, ਹਾਂਜੀ। ਅਸੀਂ ਅੱਜ ਹੀ ਆਏ ਹਾਂ ਜੀ, 10 ਵਜੇ ਸਵੇਰੇ ਤੋਂ ਆਏ ਹਾਂ। 2-3 ਦਿਨ ਇੱਥੇ ਸੇਵਾ ਦੇਵਾਂਗੇ। ਅੱਛੀ, ਇੱਥੇ ਹੀ ਰਹਿਣਾ ਹੈ ਅਸੀਂ ਤੇ ਜਿੰਨਾ ਜ਼ਿਆਦਾ ਹੋਏ ਓਨੇ ਜ਼ਿਆਦਾ ਥਾਂ ਤੱਕ ਪਹੁੰਚਣ ਦੀ ਕੋਸ਼ਿਸ਼ ਕਰਾਂਗੇ ਜੀ।
Thank you.
ਮਿਰਜ਼ੇਵਾਲਾ ਸ੍ਰੀ ਗੰਗਾਨਗਰ ਤੋਂ ਸੇਵਾ ਲੈ ਕੇ, ਰਾਸ਼ਨ ਕਿੱਟਾਂ ਵੀ ਹੈ ਸਾਡੇ ਕੋਲੇ, ਡਾਕਟਰ, ਵੈਟਰਨਰੀ ਡਾਕਟਰ ਹੈ, ਦੂਜੇ ਡਾਕਟਰ ਵੀ ਹੈਗੇ, ਸਾਰੀ ਦਵਾਈਆਂ ਹੈਗੀਆਂ, ਇੱਥੇ ਲੈ ਕੇ ਆਏ ਹਾਂ। 3-4 ਦਿਨ ਇੱਥੇ ਰਹਾਂਗੇ ਅਸੀਂ। ਕਿਸੇ ਨੂੰ ਵੀ ਕੋਈ ਕਿਸੇ ਪ੍ਰਕਾਰ ਦੀ ਜ਼ਰੂਰਤ ਹੋਵੇ, ਅਸੀਂ ਇਹ ਸਾਰੀ ਉੱਥੇ ਪਹੁੰਚਾਈ ਜਾਂਦੇ ਹਾਂ। ਪਾਣੀ ਦੀ ਬੋਤਲਾਂ ਵੀ ਹੈਗੀਆਂ ਔਰ ਰਾਸ਼ਨ ਦਾ ਲਗਭਗ ਸਾਰਾ ਸਮਾਨ ਹੈਗਾ ਜੀ।
ਕਿਹੜੀ ਜਗ੍ਹਾ ਤੋਂ ਆਏ ਆਪਾਂ?
ਮਿਰਜ਼ੇਵਾਲਾ ਸ੍ਰੀ ਗੰਗਾਨਗਰ ਤੋਂ ਆਏ ਹਾਂ ਜੀ।
ਅੱਛਾ, ਇਹ
ਰਾਜਸਥਾਨ।
ਹਾਂਜੀ।
ਮੈਡੀਕਲ ਟੀਮ ਆ ਜਿਹੜੀ ਸਾਰੀ?
ਹਾਂਜੀ, ਇਹ ਡਾਕਟਰ ਹੈ ਜੀ।
ਅੱਛਾ, ਵੈਟਰਨਰੀ ਡਾਕਟਰ ਤੋਂ ਇਲਾਵਾ?
ਵੈਟਰਨਰੀ ਡਾਕਟਰ ਵੀ ਆਏ ਹੈ ਜੀ।
ਅੱਛਾ, ਸਾਰੇ ਵੈਟਰਨਰੀ ਆ?
ਵੈਟਰਨਰੀ ਡਾਕਟਰ ਹੈ ਜੀ।
ਆਪਣੇ ਕੋਲੇ ਆ, ਮੈਡੀਕਲ ਸੇਵਾ ਵੀ ਆਪਣੇ ਕੋਲੇ ਆ। ਕਿਸੇ ਨੂੰ ਵੀ ਖੰਘ, ਜ਼ੁਕਾਮ, ਸਿਰ ਦਰਦ, ਮੱਛਰਾਂ ਵਾਲੀ ਟੂਪਾਂ, ਜ਼ਖਮਾਂ ਵਾਲੀ ਟੂਪਾਂ, ਸਖਤ ਜ਼ਰੂਰਤ ਹੈ ਇੱਥੇ ਜਿੰਨੇ ਵੀ ਹੈ ਬੰਦੇ, ਠੀਕ ਆ।
ਉਹ ਲੈ ਕੇ ਪਹੁੰਚੇ ਆਪਾਂ।
ਹਾਂਜੀ।
ਤਾਂ ਪੂਰੀ ਟੀਮ ਆ ਜਿਹੜੀ ਇੱਥੇ ਦਰਿਆ ਦੇ ਕੰਢੇ ਤੇ ਖੜੀ ਆ, ਇਹ ਮੈਡੀਕਲ ਸਹੂਲਤਾਂ ਜਿਹੜੀਆਂ ਲੈ ਕੇ ਆਈ ਹੈ।
ਸਾਡੀ ਬਹੁਤ ਸੇਵਾ ਕਰ ਰਹੇ ਨੇ। ਇਹ ਇਹਨਾਂ ਦਾ ਧੰਨਵਾਦ ਵੀਰਾਂ ਦਾ ਜਿਹੜੇ ਸਾਡੇ ਇੱਥੇ ਪਹੁੰਚੇ ਨੇ, ਬਹੁਤ ਸੇਵਾ ਕਰ
ਸ਼੍ਰੀ ਗੰਗਾਨਗਰ ਤੋਂ ਆਏ ਜੀ, ਇਹ ਸੇਵਾ ਲੈ ਕੇ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਮਾਲਕ ਇਹਨਾਂ ਦੀ ਸੇਵਾ।
ਬੋਲੇ ਸੋ ਨਿਹਾਲ।